ਮੈਂ ਕਿਹਾ ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਜਦੋਂ ਆਪਣੀ ਸੁੱਖੀ ਹੁੰਦੀ ਤੀ, ਘਰ ਆਪਣਾ ਭਰਿਆ ਭਰਿਆ ਲੱਗਦਾ ਹੁੰਦਾ ਸੀ ਹਨਾ।
ਹੂੰ। ਹੋਰ ਯਾਰ ਹਨਾ।
ਹੂੰ, ਹੁਣ ਜੀ ਜਿਹਾ ਨਹੀਂ ਲੱਗਦਾ, ਦੇਖਿਆ ਐਂ ਜਿਹਾ ਲੱਗੀ ਜਾਂਦਾ ਰਹਿੰਦਾ ਖਾਲੀ ਖਾਲੀ ਜਿਹਾ ਘਰ ਨਾ, ਮੇਰੇ ਤਾਂ ਜਮੀ ਜੀ ਨਹੀਂ ਲੱਗਦਾ ਹੈਗਾ।
ਉਹ ਤਾਂ ਹੀ ਤਾਂ ਕਹਿੰਦੇ ਆ ਕੁੜੀਆਂ ਪਰਾਇਆ ਧਨ ਹੁੰਦੀਆਂ ਨੇ, ਇੱਕ ਨਾ ਇੱਕ ਦਿਨ ਤਾਂ ਜਾਣਾ ਹੀ ਹੁੰਦਾ ਆਪਦੇ ਘਰੇ ਇਹਨਾਂ ਨੇ।
ਹੋਰ ਗੱਲ ਸਹੀ ਆ ਹਨਾ।
ਹੂੰ।
ਸਾਰਾ ਇਹ ਤਾਂ ਹੁਣ ਹੁੰਦਾ ਹੀ ਆ, ਫੇਰ ਵੀ ਜੀ ਜਾ ਜਾਣੀ ਕਿ ਉਖੜੇ ਉਖੜੇ ਜਿਹਾ ਰਹਿੰਦਾ ਹੈਗਾ। ਤੇ ਮੈਂ ਕਹਿੰਦੀ ਸੀ ਮੈਂ ਕਿਹਾ ਲਈ ਆਉਂਦੇ ਨੂੰ ਚਾਰ ਕੁ ਦਿਨ।
ਉਹ ਲੈ ਆਵਾਂਗੇ, ਅਗਲਾ ਕਹਿੰਦਾ ਉਹਦੇ ਤਾਂ ਲਿਆਇਆ ਤੀ, ਹੁਣ ਅਗਲਾ ਕਹਿੰਦਾ ਹੁਣ ਦੁਬਾਰੇ ਫੇਰ ਲੈ।
ਨਹੀਂ ਫੇਰ ਵੀ ਆ ਹੁਣ ਨਵੀਂ ਨਵੇਲੀ ਚਾਰ ਦਿਨ ਪਿੰਡ, ਚਾਰ ਦਿਨ ਉੱਥੇ, ਐ ਤਾਂ ਹੁਣ ਜੀ ਵੀ ਲੱਗੂ ਹੌਲੀ ਹੌਲੀ ਉਹਦਾ।
ਕੋਈ ਨਹੀਂ ਲੈ ਆਵਾਂਗੇ। ਤੈਂ ਕੀਤਾ ਸੀ ਫੋਨ ਉਹਨੂੰ?
ਮੈਂ ਤਾਂ ਕੀਤਾ ਤੀ, ਕਹਿੰਦੀ ਠੀਕ ਆ ਭਾਬੀ ਵਧੀਆ, ਕਹਿੰਦੀ ਇੱਥੇ।
ਹੂੰ।
ਮੈਂ ਕਿਹਾ ਚੱਲ ਮੈਂ ਭੇਜੂੰਗੀ ਤੇਰੇ ਵੀਰੇ ਨੂੰ ਲੈਣ, ਮੈਂ ਕਿਹਾ ਆ ਜੀ ਦੋ ਦਿਨ। ਮੈਂ ਕਿਹਾ
ਫਿਰ ਕੀ ਕਹਿੰਦੀ?
ਕਹਿੰਦੀ ਚੱਲ ਆ ਜੂੰਗੀ, ਕਹਿੰਦੀ ਦੇਖ ਲਈ, ਕਹਿੰਦੀ ਭੇਜ ਦੀ। ਤੇ ਬਾਕੀ ਹੁਣ ਸੋਨੂੰ ਪੁੱਛਦੀ ਤੀ ਕਿਵੇਂ ਆ, ਮੈਂ ਕਿਹਾ ਜਾਓਗੇ ਕਿਵੇਂ ਕਰੋਗੇ।
ਚੱਲ ਜਦੋਂ ਫੋਨ ਕਰਤਾ ਉਦੋਂ ਮੈਂ ਲੈ ਆਊਂਗਾ ਕੇ।
ਅੱਛਾ ਹਾਂ ਚੱਲ ਇਹ ਵੀ ਹੈ। ਫਿਰ ਹੋਰ ਹੁਣ ਖੇਤ ਖੂਤ ਗੇੜਾ ਮਾਰਿਆ ਤੁਸੀਂ?
ਮਾਰੇ ਖੇਤ ਗੇੜਾ, ਨਾਲੇ ਸੰਧਾਰਾ ਵੀ ਜਾਊ ਪਹਿਲਾਂ ਕੁੜੀ ਦਾ ਹਨਾ।
ਹੂੰ। ਸੰਧਾਰਾ ਤਾਂ ਹੋਰ ਜਾਊਗੀ, ਅਗਲਾ ਬੰਦਾ ਵੀ ਮੂਹਰੇ ਗਾਹਾਂ ਮੁਲਾਜ਼ਮ ਆ, ਪ੍ਰਾਹੁਣਾ ਵੀ ਚੱਜ ਦਾ ਸੰਧਾਰਾ ਦੇਣਾ ਪਊਗਾ। ਕੋਈ ਆ ਤਾਂ ਹੈ ਨੀਗਾ ਕੋਈ ਮਾੜਾ ਮੋਟਾ ਘਰੋਂ ਪਿੰਨੀਆਂ ਬਣਾ ਕੇ ਤੋਰਤੀਆਂ, ਇਹਦੇ ਡੱਬੇ ਡੁੱਬੇ ਲੈ ਕੇ ਆਉਣੇ ਪੈਣਗੇ, ਲੀੜਾ ਕੱਪੜਾ ਸੌ ਅਲਮ ਗਲਮ ਕਰਨਾ ਪਊਗਾ। ਪਹਿਲਾ ਸੰਧਾਰਾ।
ਚੱਲ ਉਹ ਤਾਂ ਉਹ ਤਾਂ ਲਿਆਵਾਂਗੇ।
ਹੂੰ, ਉਹੀ ਤਾਂ ਕਹਿੰਦੀ ਆ, ਪਹਿਲਾ ਸੰਧਾਰਾ ਜਾਊਗਾ। ਤੇ ਮੈਂ ਤਾਂ ਐਂ ਕਹਿੰਦੀ ਤੀ, ਤੂੰ ਤਾਂ ਹੁਣ ਆੜ੍ਹਤੀਏ ਤੋਂ ਮੰਗਦੇ ਵੀ ਨਹੀਂ ਸੋਹਣੇ ਲੱਗਦੇ ਹੈਗੇ ਹਨਾ, ਇੰਨਾ ਵਿਆਹ ਤੇ ਖਰਚਾ ਪਾਣੀ ਕੀਤਾ ਗਾ।
ਹੂੰ। ਹੂੰ।
ਤੇ ਆੜ੍ਹਤੀਆਂ ਨੂੰ ਵੀਹ ਕੁ ਹਜ਼ਾਰ ਰੁਪਈਆ ਪੁੱਛ ਲਈ, ਫਿਰ ਹੁਣ ਸੰਧਾਰੇ ਦਾ ਵੀ ਕਰਨਾ ਗਾ।
ਉਹ ਤਾਂ ਪਏ ਨੇ ਮੇਰੇ ਲਈ ਸੰਧਾਰੇ ਵਾਸਤੇ ਵਾਧੂ ਪੈਸੇ।
ਹੈਗੇ ਨੇਗੇ?
ਹੂੰ।
ਚਲ ਫਿਰ ਤਾਂ ਠੀਕ ਹੈ।
ਉਹਦੀ ਚਿੰਤਾ ਨਹੀਂ।
ਹੂੰ, ਉਹ ਕੀ ਕਹਿੰਦੇ ਹੁੰਦੇ ਨੇਗੇ, ਜੱਗੀ ਕਿੱਥੇ ਗਿਆ?
ਠੀਕ ਹੈ।
ਜੱਗੀ ਦਿਖਿਆ ਹੀ ਨਹੀਂ ਹੈਗਾ।
ਤਾਂ ਇੱਥੇ ਹੀ।
ਅੱਜ ਸਵੇਰ ਦਾ ਨਹੀਂ ਮੈਨੂੰ ਦਿਖਿਆ ਹੈਗਾ। ਕਹਿੰਦਾ ਤੇ ਕਹਿੰਦਾ ਆਉਣਾ ਭਾਬੀ, ਮੈਂ ਮੁੜ ਕੇ ਆਈ ਨਹੀਂ ਹੈਗਾ। ਉਹ ਮੈਂ ਤਾਂ ਇਹ ਕਹਿੰਦੀ ਸੀਗੀ, ਮੈਂ ਕਿਹਾ ਮੈਂ ਦੋ ਕੁ ਦਿਨ ਨਾ ਪਿੰਡ ਲਾਇਆ।
ਉਹ ਪਿੰਡ ਕੀ ਕਰਨਾ? ਪਹਿਲਾਂ ਤਾਂ ਚੱਲ, ਪਹਿਲਾਂ ਤਾਂ ਕੁੜੀ ਹੁੰਦੀ ਸੀ ਤਾਂ ਸਰੀ ਜਾਂਦਾ ਸੀ, ਹੁਣ ਇੱਥੇ ਕੌਣ ਸਾਂਭੂ ਕੰਮ ਆ?
ਮੰਮੀ ਬੁਲਾਈ ਜਾਂਦੀ ਸੀਗੀ, ਉਹਦਾ ਫੋਨ ਆਇਆ। ਹੂੰ। ਨਹੀਂ ਕੰਮ ਦਾ ਤਾਂ ਚੱਲ ਸਰਜੂ ਦੋ ਦਿਨ ਕਹਿੰਦੀ ਸੀ ਮੰਮੀ, ਕਹਿੰਦੀ ਆ ਜਾ, ਕਹਿੰਦੀ ਕਿ ਉਹਨਾਂ ਨੇ ਕੁੜੀ ਦਾ ਵਿਆਹ ਜਾਂ ਧਰਨਾ ਦੀ ਛੋਟੀ ਦਾ, ਕਹਿੰਦੀ ਵੀ ਚੱਲ ਦੇਖ ਲਾਂ, ਕਹਿੰਦੀ ਲੀੜਾ ਕੱਪੜਾ ਲੈ ਆਵਾਂਗੇ, ਹੋਰ ਕਹਿੰਦੀ ਕੁਛ ਲਿਆਉਣੇ ਲੂਣੇ ਵਾਲਾ ਕਹਿੰਦੀ।
ਕੋਈ ਨਹੀਂ ਜਾਏ।
ਹੂੰ। ਮੈਂ
ਆਹੋ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਹੁਣ ਤੈਨੂੰ ਕੁੜੀ ਦਾ ਪਿਆਰ ਆਉਂਦਾ, ਉਹ ਤਾਂ ਉਹਦੇ ਨਾਲ ਲੜਦੀ ਰਹਿੰਦੀ ਸੀ।
ਹਾਂ ਹੁਣ ਹੁਣ ਦੂਰ ਬਾਕੀ ਹੁਣ ਤਾਂ ਪਿਆਰ ਆਉਂਦਾ। ਕਹਿੰਦੇ ਦੂਰ ਦੇ ਫੁੱਲ ਸੁਹਾਂਡਣੇ, ਨੇੜੇ ਦੇ ਮੁਰਝਾਏ, ਉਹ ਗੱਲ ਹੋ ਜਾਂਦੀ।
ਉਹ ਤਾਂ ਕਹਿੰਦੀ ਉਹ ਗੁਆਂਢੀਆਂ ਦੇ ਬਹਿੰਦੀ ਹੈ ਜਾ ਕੇ, ਉਹਨੇ ਝਾੜੂ ਨਹੀਂ ਉਹ ਲਾਉਂਦੀ, ਮੈਂ ਸਾਰੇ ਕੰਮ ਕਰਦੀ ਹਾਂ, ਭਾਂਡੇ ਨਹੀਂ ਉਹ ਧੋਂਦੀ, ਕਰੀ ਜਾਂਦੀ ਹੈ।
ਹੁਣ ਮੇਰਾ ਜੀ ਨਹੀਂ ਲੱਗਦਾ ਉਹ ਤੋਂ ਬਿਨਾਂ। ਅੱਗੇ ਲੜੀ ਤੇ ਜਾਂਦੀ ਰਹਿੰਦੀ ਆ, ਕਿਚ ਕਿਚ ਤਾਂ ਕਰੀ ਜਾਂਦੇ ਰਹਿੰਦੇ ਤੇ ਨਣਦ ਭਰਜਾਈ। ਹੁਣ ਤਾਂ ਸੁੰਨਾ ਸੁੰਨਾ ਜਿਹਾ ਘਰ ਲੱਗਦਾ, ਦੋ ਕੰਮ ਜੇ ਹੁੰਦੇ ਨੇ ਨਿਬੇੜ ਕੇ ਬੈਠ ਜਾਂਦੀ ਇਕੱਲੀ ਜੀ। ਅੱਗੇ ਭੈਣ ਦੀ ਨਹੀਂ ਕੁਛ ਵਾਲਾ ਤੀਗਾ ਜ਼ਿਆਦਾ, ਊਈਂ ਲੜੀ ਜਾਂਦੀ ਰਹਿੰਦੀਆਂ ਤੀ ਅਸੀਂ ਦੋ ਜਣੀਆਂ, ਜੀ ਲੱਗਿਆ ਰਹਿੰਦਾ ਤੀ, ਰੌਣਕ ਰਹਿੰਦੀ ਤੀ ਘਰ 'ਚ। ਹੁਣ ਤਾਂ ਦੇਖ ਲਓ ਤੁਸੀਂ ਆਉਣੇ ਜਦੋਂ ਮੈਂ ਇਕੱਲੀ ਜਿਹੀ ਬੈਠੀ ਹੁੰਦੀ ਹਾਂ ਸੁੰਨਿਆ ਜਿਹਾ ਵਾਂਗੂ।
ਕਿਤੇ ਊਂ ਤਾਂ ਨਹੀਂ ਪਖੰਡ ਜੇ ਕਰੀ ਜਾਂਦੀ?
ਤੈਨੂੰ ਪਖੰਡ ਲੱਗਦੇ ਨੇ। ਨਾਲੇ ਨਾ ਮੈਂ ਜੇ ਲੜਦੀ ਤੀ ਕੁੜੀ ਨਾਲ ਨਾ, ਚੰਗੇ ਵਾਸਤੇ ਹੀ ਲੜਦੀ ਸੀਗੀ। ਸਾਡਾ ਪਿਆਰ ਸੀ ਨਣਦ ਭਰਜਾਈ ਦਾ ਦੋਵਾਂ ਜਣੀਆਂ ਦਾ, ਤਾਂ ਲੜਦੀ ਤੀ ਚੰਗੇ ਵਾਸਤੇ ਐ ਲੜਦੀ ਤੀ। ਕੱਲ ਨੂੰ ਬਗਾਨੇ ਘਰੇ ਐ ਨਹੀਂ ਕਹੂ ਅਗਲਾ ਵੀ ਵੱਡੀ ਭਰਜਾਈ ਨੇ ਕੁਛ ਸਿਖਾ ਕੇ ਨਹੀਂ ਭੇਜੀ ਹੈਗੀ। ਕੱਢਣਾ ਕੱਤਣਾ ਸਾਰਾ ਟੋਟਲ ਕੰਮ ਜਾਣਦੀ ਆ ਕੁੜੀ, ਕੱਲ ਨੂੰ ਲਾਂਭਾ ਲੈ ਕੇ ਨਹੀਂ ਘਰੇ ਆਊਗੀ ਵੀ ਕਿਸੇ ਕੰਮ ਤੋਂ ਲਾਂਭਾ ਲੈ ਕੇ ਘਰੇ ਆ ਜੂ।
ਉਹ ਚਲੋ ਤਾਂ ਮੈਂ ਤੇਰੇ ਨਾਲ ਵੈਸੇ ਹੀ ਗੱਲ ਕਰਦਾ ਸੀ।
ਹਾਂ, ਕੱਲੀ ਕੱਲੀ ਚੀਜ਼ ਸਿਖਾ ਕੇ ਐਂ ਤੋਰੀ ਆ, ਤੀਲ ਵਾਂਗੂ ਤਿੱਖੀ ਕਰਕੇ, ਚਾਹੇ ਲੜਦੂ ਹੀ ਸੀ ਮੈਂ ਉਹਦੇ ਨਾਲ।
ਚੱਲ ਵਧੀਆ ਕੀਤਾ ਫਿਰ, ਕੋਈ ਮਾੜਾ ਕੰਮ ਤਾਂ ਨਹੀਂ ਕੀਤਾ।
ਹਾਂ, ਜਿਹੜਾ ਮਰਜ਼ੀ ਕੋਈ ਆ ਥੋੜਾ ਜਿਵੇਂ ਪੁਰਾਣੀਆਂ ਬੁੜੀਆਂ ਦੇ ਅੱਗੇ ਹਰ ਇੱਕ ਨਮੂਨੇ ਲੈ ਜਾਂਦਾ ਹੁੰਦਾ ਚੱਕ ਕੇ ਨਾ, ਅਗਲਾ ਕਹਿੰਦਾ ਉਹ ਫਲਾਨੇ ਦੇ ਨਵੀਂ ਆਈ ਆ, ਉਹਦੇ ਕੋਲ ਨਮੂਨੇ ਹੋਣੇ, ਲਿਆਓ ਜਾ ਕੇ। ਉਹ ਗੱਲ ਆ ਹੁਣ ਚਾਹੇ ਕੋਈ ਮਰਜ਼ੀ ਕੁੜੀ ਦੇ ਮੂਹਰੇ ਚੀਜ਼ ਸਿੱਟ ਦੇ, ਐ ਲਾ ਲਾ ਕੁੜੀ ਕਿਤੋਂ ਲਾਂਭਾ ਨਹੀਂ ਲਊਗੀ ਵੀ ਹਾਂ ਇਹਨੂੰ ਕੁਛ ਆਉਂਦਾ ਨਹੀਂ। ਕੱਢਣਾ ਕੀ ਕੱਢ ਕਢਾਈ ਜਿਹੀ ਜਿਹੀ ਮਰਜ਼ੀ ਕਰਾ ਲਾ।
ਅੱਛਾ,
ਹਾਂ, ਪੱਖੀਆਂ ਜਿੰਨੀਆਂ ਜਿਹੀਆਂ ਮਰਜ਼ੀ ਭਰਾ ਲਾ, ਚਾਦਰ ਜਿਹੀ ਜਿਹੀ ਮਰਜ਼ੀ ਕਢਵਾ ਲਾ।
ਇੰਨਾ ਕੁਛ ਕੀਤੀ
ਹਾਂ, ਤੁਹਾਨੂੰ ਬੜਾ ਪਤਾ ਲੱਗਦਾ ਕੱਡ ਅੱਡਾ ਪਾਣੀ ਪੀਂਦੀਆਂ ਨੇ।
ਫਿਰ ਮੈਨੂੰ ਵੀ ਤਾਂ ਦੱਸਿਆ।
ਹੂੰ, ਚੱਲ ਠੀਕ ਆ, ਚੰਗਾ ਮੈਂ ਦੇਖਾਂ ਕੋਈ ਸਬਜ਼ੀ ਸੁਬਜ਼ੀ ਦਾ ਕੀ ਬਣੂ ਕੁਛ।
ਚੰਗਾ,
ਚੰਗਾ ਠੀਕ ਆ।
ਹੁਣ ਆ ਤਾਂ ਗਈ, ਕੀ ਕਹੂੰਗੀ ਘਰੇ? ਚਲ ਕੋਈ ਗੱਲ ਨਹੀਂ, ਕੁਛ ਨਾ ਕੁਛ ਤਾਂ ਮੈਂ ਕਹਿ ਦਊਂਗੀ। ਨਾਲੇ ਭਾਬੀ ਨੇ ਤਾਂ ਬਾਹਲਾ ਕੁਛ ਪੁੱਛਣਾ ਵੀ ਨਹੀਂ, ਜਿਹੜਾ ਕੁਛ ਮੈਂ ਕਹਿ ਦੂੰਗੀ ਨਾ ਉਸੇ ਤੇ ਯਕੀਨ ਕਰ ਲੂਗੀ। ਭਾਬੀ, ਵੀਰੇ,
ਲੈ ਸੁੱਖੀ ਆ ਗਈ। ਹਰ ਸੁੱਖੀ ਕਿਵੇਂ ਆ?
ਸਤਿ ਸ਼੍ਰੀ ਅਕਾਲ ਭਾਬੀ। ਮੈਂ ਤਾਂ ਠੀਕ ਆ, ਤੁਸੀਂ ਠੀਕ ਹੋ?
ਹਾਂ, ਆਏ ਜੀ ਤੁਰੀ ਆਉਂਦੀ ਹੈਗੀ। ਵੀਰਾ ਕਿੱਥੇ ਆ?
ਇਹ ਤਾਂ ਆਏ ਨਹੀਂ ਹੈਗੇ, ਇਹਨਾਂ ਨੂੰ ਤਾਂ ਕੰਮ ਹੋ ਗਿਆ ਸੀਗਾ, ਤਾਂ ਕਰਕੇ ਮੇਰਾ ਜੀਜਾ ਕਰ ਰਿਹਾ ਸੀ ਤੁਹਾਨੂੰ ਮਿਲਣ ਨੂੰ, ਮੈਂ ਆ ਗਈ।
ਫਿਰ ਤੂੰ ਫੋਨ ਕਰ ਦਿੰਦੀ, ਮੈਂ ਤੇਰੇ ਵੀਰੇ ਨੂੰ ਭੇਜ ਦਿੰਦੀ ਲੈਣ।
ਫੇਰ ਕੀ ਹੁੰਦਾ, ਆਹ ਤਾਂ ਬੱਸ ਅੱਡਾ ਖੜਾ, ਮੈਂ ਤੁਰ ਕੇ ਆ ਗਈ।
ਤੁਰ ਕੇ ਆਉਣ ਦੀ ਗੱਲ ਨਹੀਂ, ਆਲਾ ਕਹੂ ਨਵੀਂ ਨਵੇਲੀ ਕੁੜੀ ਹੈਗੀ, ਦੇਖ ਲੈ ਹੁਣ ਵਿਆਹ ਹੋਇਆ, ਕੱਲੀ ਤੁਰੀ ਆਉਂਦੀ ਹੈਗੀ।
ਸਹੁਰਿਆਂ ਦੇ ਤਾਂ ਕਹਿ ਦੇ ਵੀ ਹਾਂ ਐ ਤੁਰੀ ਆਉਂਦੀ ਆ, ਮੇਰਾ ਪੇਕਾ ਪਿੰਡ ਆ, ਮੈਨੂੰ ਕੌਣ ਕਹੂਗਾ?
ਪੇਕੇ ਪਿੰਡ ਦੀ ਗੱਲ ਨਹੀਂ, ਪਤਾ ਕੀ ਹੈਗਾ ਤੈਨੂੰ ਪਤਾ ਲੋਕਾਂ ਦਾ, ਆਲਾ ਕਹਿੰਦਾ ਇਹ ਐਂ ਜੇ ਕਾਹਤੋਂ ਤੁਰੀ ਆਉਂਦੀ, ਤੈਨੂੰ ਪਤਾ ਅਗਲਾ ਗੱਲ ਬਣਾਉਣ ਲੱਗਾ ਮਿੰਟ ਲਾਉਂਦਾ ਹੈਗਾ।
ਲੋਕਾਂ ਦਾ ਤਾਂ ਕੰਮ ਹੀ ਹੁੰਦਾ ਬੋਲਣਾ, ਬੋਲੀ ਜਾਣ ਦੇ, ਤੈਨੂੰ ਪਤਾ ਵੀ ਮੈਂ ਨਹੀਂ ਟੈਨਸ਼ਨ ਲੈਂਦੀ ਹੁੰਦੀ ਲੋਕਾਂ ਦੀ। ਹੁਣ ਮੈਨੂੰ ਉੜੀ ਖੜਾਈ ਰੱਖਣਾ ਕਿ ਅੰਦਰ ਚਾਹ ਪਾਣੀ ਵੀ ਪਿਉਣਾ ਹੈਗਾ।
ਚੱਲ ਚੱਲ ਮੈਂ ਆ ਗਈ, ਚਾਹ ਬਣਾ ਕੇ ਲਿਆਉਣੀ ਨਾ ਪਾਣੀ ਲਿਆਉਣੀ ਆ ਤੇਰੇ ਵਾਸਤੇ।
ਵੀਰਾ?
ਅੰਦਰ ਹੀ ਬੈਠੇ ਨੇ ਉਹ ਵੀ, ਚੱਲ ਵਗ ਚੱਲ।
ਅੱਛਾ ਠੀਕ ਆ।
ਹਾਂ ਵਗ ਚੱਲ। ਕਹਿੰਦੀ ਲੋਕਾਂ ਦਾ ਤਾਂ ਕੰਮ ਹੀ ਹੁੰਦਾ ਗੱਲਾਂ ਬਣਾਉਣੀਆਂ। ਪਤਾ ਕੀ ਹੈਗਾ, ਅਗਲਾ ਮਿੰਟਾਂ 'ਚ ਕਹਿ ਦੂਗਾ ਵੀ ਐਂ ਕੱਲੀ ਜੀ ਕਾਹਤੋਂ ਇਹ ਆ ਗਈ। ਹਾਂ
ਸਤਿ ਸ਼੍ਰੀ ਅਕਾਲ ਬਈ,
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ?
ਠੀਕ ਆ, ਪ੍ਰਾਹੁਣਾ ਵੀ ਆ ਨਾਲ?
ਨਾ, ਇਹ ਤਾਂ ਨਹੀਂ ਆਏ ਹੈਗੇ, ਮੈਂ ਕੱਲੀ ਓ ਆਈ ਆ।
ਤੈਂ ਇਕੱਲੀ ਨੇ ਕਦੋਂ ਦੀ ਫੋਨ ਕਰਦੀ ਭਾਈ?
ਫਿਰ ਕੀ ਹੋ ਗਿਆ, ਮੈਂ ਆ ਨਹੀਂ ਸਕਦੀ ਹੈਗੀ? ਮੈਨੂੰ ਕੀ ਰਾਹ ਦਾ ਨਹੀਂ ਪਤਾ ਹੈਗਾ?
ਐ ਨਹੀਂ ਗੱਲ ਕਰਦਾ, ਨਵੀਂ ਨਵੀਂ ਵਿਆਹੀ ਹਜੇ ਤੂੰ।
ਫਿਰ ਕੀ ਹੋ ਗਿਆ? ਪਹਿਲਾਂ ਭਾਬੀ ਆਉਣ ਸਾਰ ਚਿੰਬੜ ਗਈ, ਚਾਹ ਨਹੀਂ ਪਾਣੀ ਨਹੀਂ, ਅਖੇ ਤੂੰ ਕੱਲੀ ਆ ਗਈ, ਤੂੰ ਐ ਤੁਰ ਕੇ ਆ ਗਈ। ਫਿਰ ਕਿੱਡੀ ਕੁ ਗੱਲ, ਆਪਦੇ ਪਿੰਡ ਆਈ ਆ, ਕਿਤੇ ਹੋਰ ਤਾਂ ਨਹੀਂ ਆਈ ਹੈਗੀ।
ਪਿੰਡ ਤਾਂ ਹੀ ਆ, ਅਗਲਾ ਕਹੂਗਾ ਪਤਾ ਨਹੀਂ ਕੀ ਗੱਲ ਹੋ ਗਈ ਵੀ ਇਕੱਲੀ ਆ ਗਈ ਕੁੜੀ।
ਇਹਨਾਂ ਨੂੰ ਕੰਮ ਹੋ ਗਿਆ, ਮੇਰਾ ਜੀ ਕਰ ਰਿਹਾ ਸੀ, ਮੈਂ ਚੱਲ ਮੈਂ ਤੁਹਾਨੂੰ ਮਿਲਿਆ ਆਵਾਂ ਜਾ ਕੇ। ਫਿਰ ਇਹ ਕਹਿੰਦੇ ਤੂੰ ਵਗ ਜਾ, ਮੈਂ ਚੱਲ ਮੈਂ ਵਗ ਜੂੰਗੀ, ਮੈਨੂੰ ਕਿਹੜਾ ਰਾਹ ਦਾ ਨਹੀਂ ਪਤਾ।
ਪਤਾ ਕੀ ਗੱਲ ਹੈ, ਤਾਂ ਮੈਨੂੰ ਫੋਨ ਕਰਨ ਸੀ, ਮੈਂ ਲੈ ਕੇ ਆਉਣਾ ਤੈਨੂੰ।
ਆ ਤਾਂ ਬੱਸ ਅੱਡਾ ਖੜਾ ਹੈਗਾ, ਤੁਰ ਕੇ ਆ ਗਈ, ਫਿਰ ਕਿੱਡੀ ਕੁ ਗੱਲ ਹੋ ਗਈ? ਗਲਤੀ ਹੋ ਗਈ, ਅੱਗੇ ਤੋਂ ਤੁਹਾਨੂੰ ਫੋਨ ਕਰ ਦਿਆ ਕਰੂ, ਪਹਿਲਾਂ ਪਹਿਲਾਂ ਪੁੱਛ ਲਿਆ ਕਰੂੰ ਵੀ ਉਰੇ ਆਵਾਂ ਜਾਂ ਨਹੀਂ ਆਵਾਂ।
ਗੱਲ ਸੁਣ ਕੁੜੀਏ, ਗੁੱਸੇ ਨਾਲ ਤਾਂ ਨਹੀਂ ਗਈ?
ਨਹੀਂ ਬਾਈ, ਗੁੱਸੇ ਨਾਲ ਨਹੀਂ ਆਈ ਹੈਗੀ। ਭੈਣ ਦਾ ਤਾਂ ਕੀ ਹਾਲ ਚਾਲ ਪੁੱਛਣਾ ਤੇ ਆਉਣ ਸਾਰ ਕਲਾਸ ਲਾਤੀ ਮੇਰੀ।
ਕਲਾਸ ਤੇਰੀ ਟੈਨਸ਼ਨ ਕਰਦਾ ਮੈਂ ਤਾਂ ਲਾਈ ਆ ਭਾਈ ਤੇਰੀ ਕਲਾਸ।
ਕਾਦੇ 'ਚ ਟੈਨਸ਼ਨ ਹੋ ਗਈ?
ਟੈਨਸ਼ਨ ਹੁੰਦੀ ਨਹੀਂ?
ਐਂ ਦੱਸ ਦੋ ਫਿਰ ਕੀ ਟੈਨਸ਼ਨ ਹੋ ਗਈ ਤੁਹਾਨੂੰ? ਮੈਂ ਕੁਛ ਕੁਛ ਤਾਂ ਆਈ ਆਂਗੀ, ਕੁਛ ਕੁਛ ਤੁਹਾਨੂੰ ਮਿਲ ਰਹੀ ਆ, ਫਿਰ ਟੈਨਸ਼ਨ ਕਾਦੀ ਹੋ ਗਈ?
ਹੁਣ ਮੈਂ ਤੈਨੂੰ ਜਦੋਂ ਤੱਕ ਫੋਨ ਨਹੀਂ ਕਰਿਆ ਇੱਕਦਮ ਤੈਨੂੰ ਦੇਖ ਕੇ ਟੈਨਸ਼ਨ ਤਾਂ ਹੁੰਦੀ ਹੈ, ਪਤਾ ਨਹੀਂ ਕੀ ਗੱਲ ਹੋ ਗਈ।
ਕੋਈ ਟੈਨਸ਼ਨ ਨਹੀਂ ਹੈਗੀ।
ਹੋਰ ਸਾਰੇ ਠੀਕ ਤੂੰ?
ਹਾਂ ਹਾਂ, ਸਾਰੇ ਠੀਕ ਤੇ। ਹੋਰ ਤੁਹਾਡਾ ਕੰਮ ਵਧੀਆ ਚੱਲੀ ਜਾਂਦਾ ਬਾਈ?
ਹਾਂ ਠੀਕ ਆ ਭਾਈ।
ਚਲੋ, ਮੇਰੀ ਯਾਦ ਯੂਦ ਨਹੀਂ ਆਉਂਦੀ ਤੀ, ਫੋਨ ਫਾਨ ਵੀ ਨਹੀਂ ਕਰਦੇ ਹੈਗੇ।
ਹਾਂ ਹੁਣ ਬੈਠੇ ਪਹਿਲਾਂ ਗੱਲਾਂ ਕਰੀ ਜਾਂਦੀ ਸੀ, ਇਹ ਕਹਿ ਕੇ ਹਟੀ ਆ।
ਹਾਂ, ਗੱਲਾਂ ਹੀ ਨੇ ਬਸ, ਹਾਲ ਚਾਲ ਤਾਂ ਭੈਣ ਦਾ ਪੁੱਛਿਆ ਨਹੀਂ ਹੈਗਾ ਵੀ ਹਾਂ ਕਿਵੇਂ ਹੈ ਕਿਵੇਂ ਨਹੀਂ।
ਹੂੰ ਪੁੱਛਿਆ ਕਿਉਂ ਨਹੀਂ, ਗੱਲਾਂ ਕਰੀ ਜਾਂਦੀ, ਉਹ ਕਹਿੰਦੀ ਲੈ ਆਈ ਕੁੜੀ ਨੂੰ ਜਾ ਕੇ, ਮੈਂ ਕਿਹਾ ਚੱਲ ਲੈ ਆਈ।
ਆਪਸ ਵਿੱਚ ਹੀ ਗੱਲਾਂ ਕਰੀ ਜਾਂਦੇ ਹੋ ਨਾ, ਮੇਰੇ ਨਾਲ ਤਾਂ ਨਹੀਂ ਕੋਈ ਗੱਲ ਕਰਦਾ ਹੈਗਾ ਛੇਤੀ, ਮੈਂ ਆਪ ਫੋਨ ਲਾ ਲਾਂ ਨਾ ਲਾਵਾਂ, ਤੁਹਾਨੂੰ ਤਾਂ ਯਾਦ ਆਉਂਦੀ ਨਹੀਂ ਹੈਗੀ ਮੇਰੀ, ਭੁੱਲ ਗਏ ਤੁਸੀਂ ਤਾਂ ਵੀ ਵਧੀਆ ਜੂੜ ਵੱਢਿਆ।
ਹਾਏ ਹਾਏ, ਭੁੱਲੇ ਕਾਹਨੂੰ ਆ, ਲੈ ਫੜ ਪਾਣੀ ਪੀ ਲੈ। ਭੁੱਲੇ ਨਹੀਂ ਹੈਗੇ, ਜਾਂ ਤਾਂ ਤੈਨੂੰ ਐ ਕਰ ਰਹੇ ਸੀ ਮਹਾ ਲੱਗ ਘਰ ਸੁੱਖੀ ਨਾਲ ਭਰਿਆ ਭਰਿਆ ਲੱਗਦਾ ਸੀਗਾ, ਮੈਂ ਹੁਣ ਖਾਲੀ ਖਾਲੀ ਲੱਗ ਰਿਹਾ ਹੈਗਾ।
ਇਹ ਤਾਂ ਮੈਨੂੰ ਕਹਿ ਕੇ ਹਟੀ ਆ ਪਹਿਲਾਂ ਭਾਈ, ਕਹਿੰਦੀ ਫੋਨ ਆਇਆ ਸੀਗਾ ਕੁੜੀ ਦਾ।
ਮੈਂ ਫੋਨ ਕੀਤਾ ਸੀ ਸੁੱਖੀ ਨੇ, ਮੈਂ ਕਹਿੰਦੀ ਆ ਠੀਕ ਠਾਕ ਆ, ਮੈਂ ਤੁਸੀਂ ਇੱਕ ਦੋ ਦਿਨਾਂ ਤੱਕ ਲੈ ਆਈਓ ਜਾ ਕੇ ਉਹਨੂੰ।
ਹੋਰ
ਤੂੰ ਫਿਰ ਮੁੜ ਕੇ ਐ ਨਹੀਂ ਦੱਸਿਆ ਮੈਂ ਆਉਂਗੀ, ਐ ਤਾਂ ਤੈਂ ਮੈਨੂੰ ਕਿਹਾ ਹੀ ਨਹੀਂ।
ਮੈਨੂੰ ਤਾਂ ਐ ਤੀ ਵੀ ਮੈਂ ਆਈ ਇੱਕ ਲੱਖ ਬਿਨਾਂ ਦੱਸੇ ਤੁਹਾਨੂੰ ਚੌ ਚੜ ਜੂਗਾ, ਮੈਨੂੰ ਤਾਂ ਲੱਗਦਾ ਵੀ ਤੁਹਾਨੂੰ ਦੁੱਖੇ ਹੋਇਆ ਮੇਰੇ ਆਉਣ ਦਾ।
ਚੌ ਤਾਂ ਵਾਧੂ ਹੋ ਗਿਆ ਸਾਨੂੰ, ਬਥੇਰਾ ਚੌ ਚੜਿਆ ਤੇਰੇ ਆਈ ਦਾ।
ਜੇ ਚੌ ਹੋਇਆ ਹੁੰਦਾ ਨਾ, ਐ ਕਲਾਸ ਨਾ ਲਾਉਂਦੇ ਮੇਰੀ ਆਉਣ ਸਾਰਾ।
ਕਲਾਸ ਤਾਂ ਤੇਰੀ ਐ ਲਾਈ ਆ ਵੀ ਤੂੰ ਕੱਲੀ ਜੇ ਕਿਉਂ ਆਈ ਆ।
ਫਿਰ ਕੀ ਹੋ ਗਿਆ ਜੇ ਮੈਂ ਕੱਲੀ ਆ ਗਈ?
ਇਹ ਚੰਗਾ ਬਾਬਾ,
ਅੱਗੇ ਕਿਹੜਾ ਮੈਂ ਕੱਲੀ ਆਉਂਦੀ ਜਾਂਦੀ ਨਹੀਂ ਤੀ।
ਤੇਰੇ ਨਾਲ ਨਹੀਂ ਕੋਈ ਜਿੱਤ ਸਕਦਾ ਹੈਗਾ। ਚੱਲ ਠੀਕ ਆ, ਆ ਗਈ ਧੰਨਵਾਦ, ਵਧੀਆ ਸਗੋਂ ਦੀ ਅਸੀਂ ਤਾਂ ਤੈਨੂੰ ਯਾਦ ਹੀ ਕਰਦੇ ਸੀਗੇ ਸਗੋਂ।
ਹੂੰ
ਕਾਹਦੇ ਚ ਯਾਦ ਕਰਦੇ ਤੇ?
ਯਾਦ ਐ ਕਰਦੀ ਸੀ ਮੈਂ ਤੇਰੇ ਵੀਰੇ ਨੂੰ, ਐ ਕਹਿੰਦੀ ਸੀ ਮੈਂ ਮੇਰੇ ਤਾਂ ਜੀ ਨਹੀਂ ਲੱਗਦਾ। ਕਹਿੰਦਾ ਪਹਿਲਾਂ ਤਾਂ ਲੜਦੀ ਸੀ, ਮੈਂ ਕਿਹਾ ਉਦੋਂ ਤਾਂ ਸਾਡੇ ਪਿਆਰ ਦੀ ਲੜਾਈਆਂ ਸੀਗੀਆਂ।
ਹਾਂ,
ਤੇਰੇ ਸੰਧਾਰੇ ਦੀਆਂ ਗੱਲਾਂ ਕਰੀਆਂ ਨੇ, ਤੇਰੇ ਮੈਂ ਸੰਧਾਰਾ ਦੇ ਕੇ ਆਉਣਾ ਕੁੜੀ ਨੂੰ।
ਹਾਂ, ਹੂੰ।
ਅੱਛਾ, ਵੀਰੇ ਨੂੰ ਕੀ ਪਤਾ ਆਪਾਂ ਘਰੇ ਰਹਿੰਦੀ ਤੇ ਵੀਰੇ ਕਿਹੜਾ ਘਰੇ ਰਹਿੰਦਾ ਸੀ।
ਹੋਰ ਇਹੀ ਗੱਲਾਂ ਚੱਲਦੀਆਂ, ਤੂੰ ਕਹਿੰਦੀ ਸਾਨੂੰ ਜਾ।
ਹੋਰ
ਆਪਾਂ ਤਾਂ ਜੇ ਮਾੜਾ ਮੋਟਾ ਬੋਲ ਵੀ ਲੈਂਦੀ ਤੀ ਫੇਰ ਉਹੀ ਦੀ ਉਹੀ ਜਿਹੀ ਹੋ ਜਾਂਦੀ ਤੀ। ਆਪਣੇ ਕਿਹੜਾ ਜੀ ਲੱਗਦਾ ਸੀ ਜੇ ਇੱਕ ਦੂਜੇ ਨੂੰ ਨਹੀਂ ਬੁਲਾਉਂਦੀਆਂ ਤੀਆਂ।
ਆਈ ਤਾਂ ਗੱਲਾਂ।
ਹੂੰ।
ਹੁਣ ਮੈਂ ਤੇਰੇ ਵੀਰ ਨਾਲ ਅੱਜ ਇਹੀ ਗੱਲ ਕਰ ਰਹੀ ਸੀ, ਮੈਂ ਕਿਹਾ ਮੈਂ ਕੰਮ ਕਰ ਲੈਣੀ ਆ, ਸੁੰਨਾ ਵਾਂਗੂ ਬਹਿ ਜਾਣੀ ਆ ਹੋ ਕੇ। ਮੈਂ ਕਿਹਾ ਅੱਗੇ ਸੁੱਖੀ ਹੁੰਦੀ ਤੇ ਲੜੀ ਜਾਂਦੀ ਆ, ਭਿੜੀ ਜਾਂਦੀ ਆ, ਫੇਰ ਪੁੱਛ ਲੈਂਦੀ ਇੱਕ ਦੂਜੇ ਨੂੰ ਚਾਹ ਪੀਏਂਗੀ ਜਾਂ ਪਾਣੀ ਪੀਏਂਗੀ। ਮੈਂ ਕਿਹਾ ਰੌਣਕ ਲੱਗੀ ਰਹਿੰਦੀ ਸੀ ਘਰੇ ਮੈਂ ਕਿਹਾ।
ਹੋਰ
ਚੱਲ ਫਿਰ ਮੈਂ ਆ ਗਈ ਨਾ, ਹੁਣ ਰੌਣਕ ਲਾ ਕੇ ਰੱਖੂੰਗੀ।
ਹਾਂ, ਚੱਲ ਠੀਕ ਹੈ।
ਉਹ ਜੇ ਮੈਂ ਵੀ ਨਹੀਂ ਜਾਂਦੀ ਛੇਤੀ, ਮੇਰਾ ਜੀ ਜਾ ਨਹੀਂ ਲੱਗ ਰਿਹਾ ਸੀਗਾ ਤੁਹਾਡੇ ਬਿਨਾਂ। ਹਜੇ ਤਾਂ ਮੈਂ ਰਹੂੰਗੀ ਉਰੀ।
ਚੱਲ ਰਹਿ ਜੀ, ਕੋਈ ਨੀ, ਚਾਰ ਦਿਨ ਐ ਤਾਂ ਨੀ ਤੈਨੂੰ ਕਹਿੰਦੇ ਅਸੀਂ ਨਾ ਰਹੀ, ਤੇਰਾ ਘਰ ਬਾਰ।
ਹਾਂ, ਚੱਲ ਮੈਂ ਆਰਾਮ ਕਰਦੀ ਆਂ ਅੰਦਰ ਜਾ ਕੇ, ਚਾਹ ਬਣਾ ਲਈ ਬਾਬੇ ਵਧੀਆ ਜੀ, ਮੇਰਾ ਸਿਰ ਜਿਹਾ ਦੁਖੀ ਜਾਂਦਾ।
ਮੈਨੂੰ ਲੱਗਦਾ ਮੈਨੂੰ
ਚੱਲ ਮੈਂ ਬਣਾਉਣੀ ਹੈਗੀ, ਚੰਗਾ।
ਹਾਂ, ਛੇਤੀ ਬਣਾ ਲਈ ਚਾਹ, ਕਿਤੇ ਟਾਈਮ ਲਾ ਦੇ।
ਹਾਂ, ਪਾਣੀ ਠੀਕ ਹੈ, ਚੰਗਾ ਮੈਂ ਬਣਾਉਣੀ।
ਹਾਂ
ਠੀਕ ਹੈ।
ਮੈਨੂੰ ਯਾਰ ਐਂ ਲੱਗਦਾ ਪੱਕਾ ਕੁੜੀ ਲੜਕੇ ਹੀ ਆ।
ਨਾ ਮੈਨੂੰ ਵੀ ਸ਼ੱਕ ਪੈਂਦੇ, ਅੱਗੇ ਤਾਂ ਕਦੇ ਐ ਭੱਜ ਭੱਜ ਕੇ ਪਈ ਨਹੀਂ ਹੈਗੀ ਜਿਵੇਂ ਹੁਣ ਭੱਜ ਭੱਜ ਪੈਂਦੀ ਆ ਆਪਾਂ ਨੂੰ।
ਹੂੰ।
ਕਿੱਟ ਵੀ ਕੱਪੜਿਆਂ ਦੀ ਭਰੀ ਜੇ ਫਿਰਦੀ ਹੈ ਤਾਂ ਐਡੀ।
ਨਹੀਂ ਯਾਰ, ਜਿਵੇਂ ਨਵਾਂ ਨਵਾਂ ਵਿਆਹ ਆ, ਅਗਲਾ ਆਉਂਦਾ ਨਾਲ ਯਾਰ, ਪ੍ਰਾਹੁਣਾ ਆਉਂਦਾ ਨਾਲ।
ਉਹੀ ਤਾਂ ਮੈਂ ਸੋਚ ਰਹੀ ਆਂਗੀ ਵੀ ਇਹ ਐਂ ਜੇ ਕਾਹਤੋਂ ਆਈ ਹੈਗੀ।
ਹੂੰ।
ਮੈਂ ਪੁੱਛ ਲਿਆ, ਮੈਨੂੰ ਭੱਜ ਕੇ ਜੇ ਪੈ ਗਈ, ਮੈਂ ਇਕੱਲੀ ਆ ਗਈ ਫੇਰ ਕੀ ਹੋ ਗਿਆ। ਫਿਰ ਇਹਨੇ ਫੋਨ ਵੀ ਨਹੀਂ ਕੀਤਾ। ਕੱਲ ਮੇਰੇ ਨਾਲ ਇਹਨੇ ਗੱਲ ਕੀਤੀ, ਵਧੀਆ ਗੱਲ ਕੀਤੀ ਮੇਰੇ ਨਾਲ ਫੋਨ ਤੇ। ਫਿਰ ਮੈਨੂੰ ਕੱਲ ਹੀ ਕਹਿੰਦੀ ਵੀ ਮੈਂ ਤਾਂ ਆਉਣਾ ਗਾ, ਵੀ ਮੈਂ ਤਾਂ ਲੈ ਜਾਓ ਜਾਂ ਕਿਵੇਂ ਕੁਛ ਕੁਛ ਤਾਂ ਦੱਸਦੀ ਆਪਾਂ ਨੂੰ।
ਉਹੀ ਤਾਂ ਗੱਲ ਕਰਦੇ ਆ। ਤੂੰ ਐਂ ਕਰ, ਇਹਨੂੰ ਵੜਿਆ ਕੇ ਪੁੱਛ, ਠੀਕ ਹੈ?
ਇੰਨੀ ਕੁੜੀ ਨਹੀਂ ਹੈਗੀ ਤੇਰੀ ਭੈਣ ਵੀ ਉਹਦੀ ਦੱਸ ਦੂਗੀ। ਹਾਂ,
ਉਹ ਦੱਸੂਗੀ ਤੈਨੂੰ, ਤੂੰ ਵੜਿਆ ਤੜਿਆ ਕੇ ਪੁੱਛ ਇਹਨੂੰ।
ਚੱਲ ਦੇਖਦੀ ਹਾਂ ਮੈਂ ਕੀ ਕਹਿੰਦੀ ਹੈਗੀ। ਹੂੰ, ਟੈਨਸ਼ਨ ਜੀ ਹੋਈ ਪਈ ਆ ਹੁਣ ਦਿਮਾਗ ਤੇ।
ਟੈਨਸ਼ਨ ਮੈਨੂੰ ਕੀ ਟੈਨਸ਼ਨ ਨਹੀਂ ਹੈਗੀ।
ਹਾਂ, ਲੈ ਇਹ ਵੀ ਐਂ ਕਹਿ ਗਿਆ ਹੁਣ ਕੀ ਕਰੀਏ। ਮੈਨੂੰ ਤਾਂ ਨੀ ਲੱਗਦਾ ਵੀ ਇਹਨੇ ਕੁੜੀ ਚਾਰ ਦਿਨ ਕੱਟ ਲੂਗੀ ਇੱਥੇ। ਪ੍ਰਾਹੁਣਾ ਤਾਂ ਸਾਊ ਲੱਗਦਾ। ਹਮ, ਕੀ ਕਰੀਏ ਹੁਣ।
ਹਾਂ, ਸੂਟ ਜ਼ਿਆਦਾ ਸੋਹਣਾ ਹੈ। ਹੁਣ ਇਹਨੇ ਕਾਹਦੇ ਵਾਸਤੇ ਫੋਨ ਕਰਿਆਗਾ? ਪੱਕਾ ਕਹਿੰਦਾ ਹੋਣਾ ਵੀ ਤੂੰ ਆ ਜਾ। ਆਏ ਮੈਂ ਨਹੀਂ ਆਉਂਦੀ ਹੈਗੀ, ਕੀ ਕਰਾਂ? ਹੈਲੋ, ਹਾਂ, ਕਿਉਂ ਹੁਣ ਕੀ ਹੋ ਗਿਆ? ਜਦ ਤਾਂ ਬੜਾ ਮਾਂ ਦੇ ਮਗਰ ਲੱਗਿਆ ਫਿਰਦਾ ਸੀਗਾ। ਅੱਛਾ, ਉਹਦੀ ਗੱਲ ਸਹੀ ਹੋ ਗਈ, ਮੇਰੀ ਗੱਲ ਗਲਤ ਹੋ ਗਈ। ਜਦੋਂ ਮੈਂ ਤੈਨੂੰ ਕਹੀ ਜਾਂਦੀ ਸੀ ਮੇਰੀ ਕੋਈ ਗਲਤੀ ਨਹੀਂ ਹੈਗੀ। ਕਮਾਲ ਹੋਈ ਪਈ ਆ ਤੇਰੇ ਵਾਲੀ। ਫਿਰ ਮੈਨੂੰ ਇੰਨੀ ਸੁਣਨ ਦੀ ਆਦਤ ਨਹੀਂ ਹੈਗੀ ਜਿੰਨਾ ਤੁਸੀਂ ਸੁਣਾਉਂਦੇ ਹੋਗੇ।
ਮੈਨੂੰ ਵੀ ਪਤਾ ਹੈ ਵੀ ਤੇਰੀ ਮਾਂ ਕਿੱਥੇ ਗੱਲ ਕਰਦੀ ਹੈਗੀ। ਮੈਂ ਤਾਂ ਫਿਰ ਐਂ ਬੋਲੂੰਗੀ ਜਿਵੇਂ ਕੋਈ ਬੁਲਾਊਗਾ। ਮੈਂ ਨਹੀਂ ਆਉਂਦੀ ਹੈਗੀ ਹੁਣ, ਭੁੱਲ ਜਾ। ਕਿਉਂ ਉਰੇ ਕੀ ਮੈਨੂੰ ਰੋਟੀ ਨਹੀਂ ਮਿਲਦੀ? ਮੇਰੇ ਭਾਈ ਭਰਜਾਈ ਬਥੇਰਾ ਕਰਦੇ ਨੇ ਮੇਰਾ, ਆਈ ਨਹੀਂ ਮੈਨੂੰ ਕਹਿੰਦੇ ਹੈਗੇ ਵੀ ਉਰੋਂ ਵਗ ਜਾ। ਨਾਲੇ ਮੈਂ ਤੈਨੂੰ ਕਹਿਤਾ ਵੀ ਮੈਨੂੰ ਬਾਰ-ਬਾਰ ਫੋਨ ਨਾ ਕਰ। ਚਲ ਠੀਕ ਹੈ ਜੀ, ਫੇਰ ਗੱਲ ਕਰਦੀ ਆ ਮੈਂ।
ਸੁੱਖੀ, ਮੈਂ ਕਹਿੰਦੀ ਸੀ ਮਹਾ ਰੋਟੀ ਖਾ ਲੈਂਦੀ, ਰੋਟੀ ਬਣੀ ਪਈ ਤੀ।
ਠੀਕ ਆ।
ਕਿਹਦੇ ਨਾਲ ਕਰ ਰਹੀ ਸੀ ਗੱਲ?
ਇਹ ਤਾਂ ਇਹਨਾਂ ਦਾ ਫੋਨ ਸੀਗਾ।
ਕੀ ਕਹਿੰਦੇ ਸੀ ਵੀਰਾ?
ਉਹ ਤਾਂ ਵੈਸੇ ਹੀ ਗੱਲ ਕਰ ਰਹੇ ਤੇਗੇ, ਕਹਿੰਦੇ ਵੀ ਚੱਲ ਇੱਕ ਅੱਧੇ ਦਿਨ ਚ ਆ ਜੀ ਤੂੰ, ਵੈਸੇ ਜੇ ਤੇਰਾ ਜੀ ਲੱਗ ਗਿਆ ਤਾਂ ਤੂੰ ਰਹਿ ਵੀ ਸਕਦੀ ਹੈਗੀ।
ਹਾਂ, ਅੱਛਾ ਅੱਛਾ
ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਆਪੇ ਆ ਜਾਊਂਗੀ।
ਅੱਛਾ।
ਹਾਂ,
ਕਹਿ ਦਿੰਦੀ ਵੀਰੇ ਨੂੰ, ਕਹਿ ਤੂੰ ਆ ਜਾ, ਕਹਿ ਸਗੋਂ ਦੀ।
ਇਹਨਾਂ ਨੂੰ ਨਾ ਕੰਮ ਜਿਹਾ ਹੋ ਰਿਹਾਗਾ, ਉਹ ਖਾਸੇ ਦਿਨਾਂ ਵਾਸਤੇ ਨਾ ਕੰਮ ਇਕੱਠਾ ਜਿਹਾ ਮਿਲ ਰਿਹਾਗਾ, ਤਾਂ ਕਰਕੇ ਕਈ ਦਿਨ ਲੱਗ ਜਾਣਗੇ, ਇਹ ਤਾਂ ਆ ਨਹੀਂ ਸਕਦੇ ਹੈਗੇ। ਕੋਈ ਗੱਲ ਨਹੀਂ, ਮੈਂ ਆਪੇ ਵਗ ਜੂੰਗੀ।
ਅੱਛਾ ਅੱਛਾ। ਕੋਈ ਨੀ, ਆ ਤਾਂ ਤੇਰਾ ਵੀਰਾ ਛੱਡਿਆ ਜਦੋਂ ਜਾਣਾ ਹੋਊਗਾ ਤਾਂ, ਕੋਈ ਗੱਲ ਨੀ ਆ, ਕੱਲੀ ਨੂੰ ਥੋੜੂ ਭੇਜਾਂਗੇ ਤੈਨੂੰ।
ਹਾਂ, ਹਜੇ ਨਹੀਂ ਜਾਂਦੀ ਭਾਬੀ ਮੈਂ, ਫਿਰ ਜੇ ਹੁਣ ਵਗ ਗਈ ਫਿਰ ਛੇਤੀ ਫੇਰ ਨਹੀਂ ਆਇਆ ਜਾਣਾ ਹੈਗਾ, ਅਗਲਾ ਥੋੜੀ ਛੇਤੀ ਭੇਜਦਾ ਗਾ।
ਚੱਲ ਕੋਈ ਨੀ, ਰਹਿ ਤੇ ਜਿੰਨੇ ਦਿਨ ਤੇਰਾ ਜੀ ਕਰਦਾ ਤੂੰ ਓਨੇ ਦਿਨ ਰਹਿ, ਤੈਨੂੰ ਕਿਹੜਾ ਘਰੋਂ ਕੱਢਿਆ ਹੋਇਆ ਕਹੀਂ।
ਚਲ ਮੈਂ ਮੈਂ ਇਹ ਕਹਿੰਦੀ ਆ, ਸਬਜ਼ੀ ਕਾਹਦੀ ਬਣਾਈ ਆ?
ਸਬਜ਼ੀ ਤਾਂ ਗੋਭੀ ਦੀ ਬਣਾਈ ਸੀਗੀ, ਹੁਣ ਤਾਂ ਹੈ ਨੀ ਗੀ, ਥੋੜੀ ਜਿਹੀ ਤੇਰੇ ਵਾਸਤੇ ਰੱਖੀ ਸੀਗੀ, ਤੇਰੇ ਵੀਰਾ ਖਾ ਗਿਆ। ਮੈਂ ਕਿਹਾ ਅਚਾਰ ਨਾਲ ਲਿਆ ਦਨੀ ਤੈਨੂੰ ਦੋ ਰੋਟੀਆਂ।
ਬਣਾਈ ਵੀ ਗੋਭੀ। ਤੁਹਾਨੂੰ ਪਤਾ ਵੀ ਮੈਨੂੰ ਜਮਾ ਪਸੰਦ ਨਹੀਂ, ਮੇਰੇ ਤੇਜ਼ਾਬ ਬਣ ਜਾਂਦਾ ਗੋਭੀ ਖਾ ਕੇ।
ਹੂੰ, ਭੁੱਲ ਕੇ ਬਣਾ।
ਹੁਣ ਉਹ ਵੀ ਖਾ ਲਈ ਤਾਂ ਅਚਾਰ ਖਾ ਲਾ, ਉਦੋਂ ਜ਼ਿਆਦਾ ਜ਼ਹਿਰ ਦਾ ਘਰ।
ਚੱਲ ਐ ਕਰ, ਤੂੰ ਨਹੀਂ ਖਾਣੀ ਹੁਣ, ਤੈਨੂੰ ਹੁਣ ਚਾਹ ਦੇ ਦੇਣੀ, ਚਾਹ ਦੇ ਨਾਲ ਬਿਸਕੁਟ ਵਗੈਰਾ ਖਾ ਲੈ।
ਰੋਟੀ ਦਾ ਟਾਈਮ ਹੋ ਰਿਹਾ ਭਾਬੀ, ਹੁਣ ਮੈਂ ਬਿਸਕੁਟ ਖਾਊਂਗੀ? ਆ ਦੋ ਆਲੂ ਜੇ ਭੁੰਨ ਦੋ, ਮੈਂ ਉਹਦੇ ਨਾਲ ਖਾ ਲੂੰਗੀ ਰੋਟੀ।
ਚੱਲ ਚੰਗਾ, ਭੁੰਨਦਾ ਨੀ ਹੈਗੀ।
ਹਾਂ, ਭੁੱਖ ਲੱਗ ਰਹੀ ਹੈ ਮੈਨੂੰ, ਛੇਤੀ ਕਰੋ ਫਿਰ।
ਠੀਕ ਆ, ਮੈਂ ਭੁੰਨ।
ਹਾਂ,
ਚੰਗਾ।
ਛੇਤੀ ਬਣਾ ਦਿਓ ਭਾਬੀ। ਕਰਾਇਆ ਭਾਬੀ ਨੇ ਕੁਛ ਸੁਣਿਆ ਤਾਂ ਨਹੀਂ? ਨਾ ਨਾ, ਕੁਛ ਨਹੀਂ ਸੁਣਿਆ ਹੋਣਾ, ਫੋਨ ਤਾਂ ਮੈਂ ਉਹਦੀ ਕੱਟਤਾ ਤੀ। ਚਲ ਵਧੀਆ, ਜਿੰਨਾ ਹੀ ਕੁਛ ਪਤਾ ਲੱਗੇ। ਹਜੇ ਤਾਂ ਮੈਂ ਬਹਾਨੇ ਨਾਲ ਉਰੇ ਰਹੀ ਜਾਊਂਗੀ, ਜੇ ਇਹਨਾਂ ਨੂੰ ਕੁਛ ਪਤਾ ਲੱਗ ਗਿਆ ਮੇਰਾ ਤਾਂ ਉਰੇ ਰਹਿਣਾ ਦੁੱਭਰ ਹੋ ਜਾਊਗਾ, ਨਾਲੇ ਫਿਰ ਉਹਦੀਆਂ ਗੱਲਾਂ ਹੋ ਜਾਣਗੀਆਂ ਵੀ ਹਾਂ ਰੱਖ ਲਿਆ ਤੈਨੂੰ ਪੇਕਿਆਂ ਨੇ। ਚਲ ਕੋਈ ਨਾ, ਜਿੰਨਾ ਚਿਰ ਟਾਈਮ ਲੰਘਦਾ ਨਾ ਲੰਘਾਉਂਗੀ।
ਉਹ ਚਾਹ ਲਿਆਈ ਘੁੱਟ ਓਏ।
ਭਾਬੀ ਤਾਂ ਗਈ ਹੋਈ ਹੈ ਵੀਰੇ, ਜੇ ਕਹੋ ਤਾਂ ਮੈਂ ਬਣਾ ਲਿਆਉਣੀ ਆ ਚਾਹ।
ਉਹ ਕਿੱਥੇ ਵਗ ਗਈ?
ਉਹ ਤਾਂ ਗੁਆਂਢੀਆਂ ਦੇ ਗਈ ਹੋਈ ਹੈਗੀ।
ਬਹਿ ਜਾ ਭਾਈ। ਅੱਛਾ,
ਹਾਂ, ਨਾਲੇ ਮੈਂ ਕਿਹਾ ਸੀਗਾ ਵੀ ਵੀਰੇ ਦੇ ਆਉਣ ਦਾ ਟਾਈਮ ਹੋ ਰਿਹਾ ਹੈਗਾ, ਫਿਰ ਵੀ ਕਹਿੰਦੀ ਮੈਨੂੰ ਕੰਮ ਹੈ, ਮੈਂ ਜਾ ਕੇ ਆਉਣੀ ਹੈਗੀ। ਮੈਂ ਬਣਾ ਦਿੰਨੀ ਆ ਚਾਹ।
ਚੱਲ ਕੋਈ ਨਾ ਕੁੜੀਏ, ਚਾਹ ਤਾਂ ਬਣਾ ਲਈ।
ਹਾਂ
ਅੱਛਾ, ਜੇ ਤੇਰੀ ਭਾਬੀ ਨੇ ਦੱਸਣਾ, ਮੈਨੂੰ ਤਾਂ ਦੱਸ ਦੇ, ਲੜਕੇ ਤਾਂ ਨਹੀਂ ਹੈਗੀ?
ਵੀਰੇ, ਤੁਹਾਡੇ ਮਨ 'ਚ ਕੀ ਵਹਿਮ ਹੋ ਰਿਹਾ ਪਹਿਲਾਂ ਮੈਨੂੰ ਐਂ ਦੱਸੋ, ਕੀ ਪਾਲਾ ਖਾਈ ਜਾਂਦਾ ਤੁਹਾਨੂੰ?
ਵਹਿਮ
ਅੱਛਾ ਮੈਂ ਲੜਾਕੀ ਆ, ਮੈਂ ਲੜ ਕੇ ਆ ਗਈ।
ਤੈਨੂੰ ਨਹੀਂ ਕਹਿੰਦਾ ਮੈਂ, ਤੂੰ ਲੜਾਕੀ ਹੈ ਨਾ, ਕੀ ਪਤਾ ਅਗਲੇ ਗਲਤ ਹੋਣ।
ਮੈਨੂੰ ਕੁਛ ਨਹੀਂ ਪਤਾ, ਮੈਨੂੰ ਕੁਛ ਨਾ ਪੁੱਛਿਆ ਕਰੋ। ਜਦੋਂ ਮੈਂ ਤੁਹਾਨੂੰ ਇੱਕ ਵਾਰ ਕਹਿ ਤਾ ਵੀ ਮੈਂ ਸਹਿ ਸੁਭਾਅ ਤੁਹਾਨੂੰ ਮਿਲਣ ਆਈ ਆਂਗੀ ਖੁਸ਼ੀ ਖੁਸ਼ੀ, ਫਿਰ ਕਿਉਂ ਅੰਤਰੇ ਲਈ ਜਾਂਦੇ ਹੋਗੇ?
ਟੈਨਸ਼ਨ ਹੋਈ ਪਈ ਆ ਦਿਮਾਗ ਤੇ, ਅੰਤਰੇ ਲੈਣੇ।
ਉਹੀ ਕਹਿ ਦੋ ਮੈਨੂੰ, ਮੈਂ ਵਗ ਜਾਨੀ ਆਂਗੀ।
ਲੈ ਤੇਰਾ ਘਰ ਆ ਕੁੜੀਏ, ਤੂੰ ਕਿਵੇਂ ਵਗ ਜਾਏਂਗੀ?
ਫਿਰ ਹੋਰ ਕੀ ਹੈ, ਜੇ ਮੈਂ ਚਾਰ ਦਿਨ ਆ ਵੀ ਗਈ ਫਿਰ ਕੀ ਹੋ ਗਿਆ?
ਸਾਡਾ ਪੁੱਛਣ ਦਾ ਤੈਨੂੰ ਹੱਕ ਨਹੀਂ?
ਜਦੋਂ ਮੈਂ ਇੱਕ ਵਾਰ ਕਹਿਤਾ ਵੀ ਉਹ ਕੰਮ ਗਿਆ ਹੋਇਆ ਸੀਗਾ, ਮੇਰੀ ਗੱਲ ਵੀ ਹੋਈ ਆ ਉਹਦੇ ਨਾਲ ਫੋਨ ਤੇ।
ਲੈ ਮੇਰੀ ਗੱਲ ਕਰਾ ਦੇ।
ਕੀ ਗੱਲ ਕਰਨੀ ਹੈ ਤੁਸੀਂ? ਜਦੋਂ ਮੇਰੀ ਗੱਲ ਹੋ ਗਈ, ਹਾਲ ਚਾਲ ਪੁੱਛ ਲਿਆ, ਉਹਨੇ ਕਹਿਤਾ ਵੀ ਜਦੋਂ ਤੇਰਾ ਜੀ ਕਰੂ ਤੂੰ ਆ ਜੀ।
ਮੈਂ ਵੀ ਹਾਲ ਚਾਲ ਹੀ ਪੁੱਛੂ ਭਾਈ, ਹਾਂ ਠੀਕ ਹੋ ਕਿਵੇਂ ਹੋ?
ਕੋਈ ਗੱਲ ਨਹੀਂ ਬਈ, ਪੁੱਛ ਲਿਓ, ਹੁਣੇ ਪੁੱਛਣਾ ਹੈਗਾ, ਕੰਮ ਤੇ ਹੋਣਗੇ, ਨਾਲੇ ਉਹ ਫੋਨ ਵੀ ਨਹੀਂ ਚੱਕਣਾ ਹੈਗਾ ਉਹਨਾਂ ਨੇ।
ਚੱਲ ਸ਼ਾਮ ਨੂੰ ਮੇਰੀ ਗੱਲ ਕਰਾ ਦੀ ਹਨਾ।
ਨਾਲੇ ਮੈਂ ਤਾਂ ਆਹ ਚੂੜਾ ਚਾੜਾ ਜਿਹਾ ਵੀ ਕੱਢਤਾ, ਹੁਣ ਕੰਮ ਤਾਂ ਕਰਨੀ ਹੀ ਹੈਗਾ, ਕਾਹਦੇ ਪਿੱਛੇ ਮੈਂ ਛੱਡ ਪਰਾਂ। ਹੁਣ ਭਾਬੀ ਵੀ ਮੈਨੂੰ ਲੱਗਦਾ ਮੂੰਹ ਮੋਟਾ ਜਿਹਾ ਕਰਦੀ ਐ ਵੀ ਉਰੇ ਆ ਗਈ ਕੰਮ ਕਰਾਵੇ ਬਰਾਬਰ, ਤਾਂ ਹੀ ਤਾਂ ਹੁਣ ਗੁਆਂਢੀਆਂ ਦੇ ਬਾਗੀ।
ਹੂੰ।
ਜਦੋਂ ਪਤਾ ਸੀਗਾ ਵੀ ਤੁਹਾਡੇ ਆਉਣ ਦਾ ਟਾਈਮ ਹੋ ਰਿਹਾ, ਚਾਹ ਵੀ ਬਣਾਉਣੀ ਆ, ਰੋਟੀ ਵੀ ਦੇਣੀ ਹੈਗੀ। ਉਹੀ ਗੱਲ ਆ ਵੀ ਮੈਂ ਬੈਠੀ ਆ ਘਰੇ, ਮੈਂ ਆਪੇ ਬਣਾ ਕੇ ਦੇ ਦੂੰਗੀ। ਹੀਰਖਾ ਤਾਂ ਹੋ ਹੀ ਜਾਂਦਾ ਹੈਗਾ, ਫਰਕ ਤਾਂ ਪੈ ਹੀ ਜਾਂਦਾ ਰਿਸ਼ਤਿਆਂ 'ਚ।
ਚੱਲ ਕੁੜੀਏ ਕਿਉਂ ਐਵੇਂ ਗੁੱਸਾ ਕਰਦੀ ਹੁੰਦੀ ਆ?
ਗੁੱਸਾ ਕਰਨ ਵਾਲੀਆਂ ਗੱਲਾਂ ਤੇ ਗੁੱਸਾ ਹੁੰਦਾ ਬਾਈ, ਉਹ ਗੁੱਸਾ ਵੀ ਨਹੀਂ ਹੁੰਦਾ ਹੈਗਾ। ਤੁਸੀਂ ਗੱਲਾਂ ਹੀ ਕਰੀ ਜਾਂਦੇ ਹੋਗੇ, ਆਖੇ ਗੱਲ ਕਰਾ ਦੇ, ਤੂੰ ਲੜ ਕੇ ਆਈ ਐ, ਜੇ ਆ ਉਹ ਐ। ਮੈਂ ਆਪਦੇ ਘਰੇ ਨਹੀਂ ਆ ਸਕਦੀ ਹੈਗੀ।
ਮੈਂ ਪ੍ਰਾਹੁਣੇ ਦਾ ਓਹੋ,
ਉਹੀ ਗੱਲ ਹੈ ਨਾ ਵੀ ਵਿਆਹ ਤੋਂ ਬਾਅਦ ਕੁੜੀਆਂ ਬਗਾਨੀਆਂ ਹੋ ਜਾਂਦੀਆਂ ਨੇ।
ਮੈਂ ਪ੍ਰਾਹੁਣੇ ਦਾ ਫੋਨ ਲਾਇਆ ਸੀ, ਉਹਨੇ ਮੇਰਾ ਫੋਨ ਨਹੀਂ ਚੱਕਿਆ।
ਲਾਈ ਬੇਟੈਮਾ ਹੋਣਾ, ਜਦੋਂ ਕੰਮ ਤੇ ਹੁੰਦੇ ਨੇ ਉਦੋਂ ਫੋਨ ਹੀ ਨਹੀਂ ਚੱਕਦੇ ਉਹ, ਆਪਦੀ ਮਰਜ਼ੀ ਨਾਲ ਫੋਨ ਲਾਉਂਦੇ ਨੇਗੇ। ਪਹਿਲਾਂ ਦੇਖ ਲੈਂਦੇ ਨੇ, ਇੱਕ ਵਾਰ ਚੈੱਕ ਕਰ ਲੈਂਦੇ ਨੇ ਵੀ ਕਿਸੇ ਦਾ ਫੋਨ ਆਇਆ, ਜੇ ਉਹਨਾਂ ਦਾ ਜੀ ਕਰੂ ਫੋਨ ਲਾ ਲੈਂਦੇ ਨੇ, ਨਹੀਂ ਲਾਉਂਦੇ ਨਹੀਂ, ਮਨ ਮਰਜ਼ੀ ਦੇ ਮਾਲਕ ਨੇ।
ਕੰਮ ਨੂੰ ਬਹੁਤ ਉਹਦਾ ਘਲਾੜੀ 'ਚ ਹੱਥ ਆ, ਕੁਰਸੀ ਤੇ ਬੈਠਾ ਹੁੰਦਾ ਵਿਹਲਾ, ਡਿਊਟੀ ਕਰਦਾ ਗਾ, ਜਿਵੇਂ ਮਰਜ਼ੀ ਫੋਨ ਚੱਕ ਸਕਦਾ ਬੰਦਾ।
ਸੋਡੀ ਓ ਭਾਲ ਹੈ, ਮੈਂ ਕਿਹੜਾ ਆਪ ਜਾ ਕੇ ਵਿਆਹ ਕਰਾਇਆ ਅਗਲੇ ਨਾਲ, ਮੇਰੀ ਕਿਹੜਾ ਲਵ ਮੈਰਿਜ ਸੀ ਵੀ ਮੈਨੂੰ ਸੁਣਾਉਂਦੇ ਹੋਗੇ। ਕਮਾਲ ਹੋਈ ਪਈ ਆ, ਜਿਹੜਾ ਜੀ ਦੇਖਦਾ ਉਹੀ ਸੁਣਾਉਣ ਬਹਿ ਜਾਂਦਾ। ਕੋਈ ਗੱਲ ਨਹੀਂ, ਮੈਂ ਵਗ ਜੂੰਗੀ ਜੇ ਐਡੀ ਓ ਬੁਰੀ ਲੱਗਦੀ ਆ। ਮੈਂ ਚਾਹ ਬਣਾਉਣੀ ਆ।
ਤੈਨੂੰ ਜਾਣ ਨੂੰ ਕੋਈ ਨਹੀਂ ਕਹਿੰਦਾ, ਠੀਕ ਆ? ਕਹਿੰਦਾ ਤੈਨੂੰ ਜਾਣ ਨੂੰ ਕੋਈ?
ਚੱਲ ਠੀਕ ਹੈ, ਨਹੀਂ ਕਹਿੰਦਾ ਤਾਂ ਕਹਿ ਦਊਂਗੇ ਜਿਵੇਂ ਦੀਆਂ ਗੱਲਾਂ ਹੋ ਰਹੀਆਂ ਨੇ। ਚਾਹ ਬਣਾਉਣੀ ਆ ਮੈਂ, ਰੋਟੀ ਬਣਾਉਣੀ ਆ।
ਉਹ ਪਤਾ ਨਹੀਂ ਕੁੜੀ ਜੀ ਕੀ ਖਾਂਦੀ ਹੈ ਯਾਰ, ਇਹ ਇੰਨਾ ਬੋਲਦੀ ਹੈ ਯਾਰ। ਮੈਂ ਚੂੜਾ ਇਹਨੇ ਜਿਹੜਾ ਲਾਇਆ ਨਾ, ਪੱਕਾ ਲੜ ਕੇ ਆਈ ਹੈ। ਨਹੀਂ ਚੂੜਾ ਤਾਂ ਹਜੇ ਹਿਲਾਉਂਦੀ ਨਹੀਂ, ਕਰਨੀ ਪਊ ਇੱਕ ਵਾਰੀ। ਕਿੱਧਰੋਂ ਆਈ ਆ?
ਮੈਂ ਤਾਂ ਇੱਧਰ ਗਈ ਸੀ ਗੁਆਂਢੀਆਂ ਦੇ। ਆਏ ਹਾਏ।
ਅੱਛਾ,
ਹੂੰ, ਹੋਰ ਤੁਸੀਂ ਕਿਵੇਂ ਜੀ ਬੈਠੇ ਹੋਗੇ?
ਤੂੰ ਹੀ ਬੈਠਾ ਮੈਂ ਤਾਂ।
ਕੀ ਹੋ ਗਿਆ?
ਉਹ ਯਾਰ ਤੂੰ ਆਹ ਕੁੜੀ ਨੂੰ ਪੁੱਛ ਲੈ ਬੜਿਆ ਬੁੜੀ ਕਿ ਤੈਨੂੰ ਪਹਿਲਾਂ ਹੀ ਮੈਂ ਕਹਿ ਕੇ ਹਟਿਆ।
ਚਾਰੇ ਪੈਰ ਚੱਕਦੀ ਹੈ, ਲੋਕ ਤਾਂ ਦੋ ਪੈਰ ਚੱਕਦੇ ਨੇ, ਚਾਰੇ ਚੱਕਦੀ ਹੈ।
ਆ ਮੇਰੇ ਮਗਰ ਵੀ ਐਂ ਪਈ ਆ, ਭੱਜ ਭੱਜ ਪਈ ਆ।
ਸਵੇਰ ਦੀ ਨੇ ਚੂੜਾ ਚਾੜਾ ਲਾ ਕੇ ਮਾਰ ਰੱਖਿਆ, ਨਾ ਮੂੰਹ ਦੀ ਨਾ ਸਿਰ ਦੀ, ਜਿਵੇਂ ਨਵੀਂ ਨਵੇਲੀ ਹੈ।
ਮੈਂ ਐਂ ਤਾਂ ਮੈਂ ਕਹਿੰਦਾ ਵੀ ਤੈਨੂੰ ਤਾਂ ਦੱਸ ਦੂਗੀ ਉਹ, ਮੈਨੂੰ ਤਾਂ ਕੁਛ ਵੀ ਨਹੀਂ ਦੱਸਿਆ ਉਹਨੇ।
ਦੱਸਦੀ ਨਹੀਂ, ਦੱਸਦੀ ਨਹੀਂ ਮੈਨੂੰ ਕਿ ਹੁਣ ਕਿੱਥੋਂ ਦੱਸ ਦੂਗੀ ਉਹ। ਮੈਂ ਕਹਿੰਦੀ ਪ੍ਰਾਹੁਣੇ ਨੂੰ ਫੋਨ ਲਾ ਲੈਂਦੇ ਤੁਸੀਂ।
ਪ੍ਰਾਹੁਣੇ ਨੂੰ ਫੋਨ ਲਾਇਆ ਸੀ ਮੈਂ, ਉਹਨੇ ਚੱਕਿਆ ਨਹੀਂ।
ਹਾਂ, ਫਿਰ ਹੁਣ ਕਿਵੇਂ ਇਹਦੀ ਪੜਤਾਲ ਕਰੀਏ? ਹੁਣ ਤਾਂ ਆਪ ਟੈਨਸ਼ਨ ਪਈ ਪਈ ਹੈ ਦਿਮਾਗ ਤੇ।
ਇਹਨੂੰ ਵੀ ਕਿਹਾ, ਇਹਨੂੰ ਵੀ ਕਿਹਾ ਮੈਂ ਕੁੜੀ ਨੂੰ, ਮੈਂ ਕਿਹਾ ਲੈ ਮੇਰੀ ਪ੍ਰਾਹੁਣੇ ਨਾਲ ਗੱਲ ਕਰਾ, ਕਹਿੰਦੀ ਹੁਣ ਨਹੀਂ ਉਹ ਚੱਕਦਾ ਫੋਨ, ਕਹਿੰਦੀ ਉਹਦਾ ਕਹਿੰਦੀ ਟਾਈਮ ਆ ਫੋਨ ਚੱਕਣ ਦਾ।
ਹੂੰ ਹਾਂ, ਕੀ ਪਤਾ, ਮੈਨੂੰ ਤਾਂ ਐਂ ਲੱਗ ਰਿਹਾ ਹੈਗਾ ਇਹ ਪੱਕਾ ਹੀ ਲੜ ਕੇ ਹੀ ਆਈ ਹੈ।
ਹੋਰ ਚੂੜਾ ਵੀ ਲਾਤਾ।
ਉਹੀ ਤਾਂ ਕਹਿੰਦੇ ਇਹ ਲੜ ਕੇ ਆਈ ਹੈ, ਪਤਾ ਕਿਉਂ?
ਹੂੰ
ਕਿਉਂਕਿ ਇਹਦੇ ਲੱਛਣ ਦੱਸੀ ਜਾਂਦੇ ਨੇ। ਹੁਣ ਅੱਗੇ ਵਾਲੀ ਇਹਦੀ ਬੋਲੀ ਨਹੀਂ ਰਹੀ, ਬੋਲੀ ਦੇਖੀ ਕਿਵੇਂ ਬੋਲਦੀ ਹੈਗੀ, ਇੰਨਾ ਤਾਂ ਉੱਚੀ ਤੁਹਾਡੇ ਮੂਹਰੇ ਤਾਂ ਜ਼ਮੀਨ 'ਤੇ ਬੋਲਦੀ ਹੁਣ।
ਹੂੰ ਹਾਂ, ਚੇਂਜ ਹੋਇਆ ਹੋਇਆ ਸੁਭਾਅ।
ਹਾਂ, ਹੁਣ ਤਾਂ ਬੜਾ ਫਰਕ ਪਿਆ ਪਿਆ। ਭੱਜ ਭੱਜ ਕੇ ਮੈਨੂੰ ਐਂ ਭਾਬੀ ਫਲਾਨੀ ਗੱਲ ਐਂ, ਮੈਂ ਫੋਨ ਜੇ ਤੇ ਲੱਗੀ ਪਈ ਸੀ, ਮੈਂ ਅੰਦਰ ਵਗ ਗਈ ਸੀਗੀ ਤੇ ਮੈਂ ਕਿਹਾ ਰੋਟੀ ਖਾ ਲੂਗੀ।
ਹੂੰ ਹੂੰ ਰੋਟੀ ਤਾਂ ਸਾਡਾ, ਨਾਲੇ ਇੱਕ ਗੱਲ ਹੋਰ, ਲੋਕ ਆਖਣਗੇ ਯਾਰ ਕੱਲ੍ਹ ਪਰਸੋਂ ਤਾਂ ਇਹਦਾ ਵਿਆਹ ਹੋਇਆ ਹਨਾ, ਵੀ ਉਰੇ ਕਾਹਤੋਂ ਬੈਠੀ ਹੈ?
ਹੂੰ ਹੂੰ ਹੂੰ
ਲੋਕਾਂ ਨੇ ਕਿਹੜਾ ਮੂੰਹ ਫੜੇ ਜਾਂਦੇ ਨੇ ਯਾਰ।
ਉਹੀ ਤਾਂ ਸੋਚੀ ਜਾਂਦੇ ਆ ਵੀ ਹੁਣ ਕੀ ਕਰੀਏ। ਹੁਣ ਨਾ ਤਾਂ ਕੁਛ ਦੱਸਦੀ ਆ ਵੀ ਖੁੱਲ੍ਹ ਕੇ ਦੱਸ ਦੇ, ਬੰਦਾ ਕੋਈ ਹੱਲ ਕਰ ਲੇ, ਹੈਂ, ਨਾ ਤਾਂ ਹੁਣ ਖੁੱਲ੍ਹ ਕੇ ਕੋਈ ਗੱਲ ਹੀ ਕਰਦੀ ਹੈ। ਮੈਨੂੰ ਹੀ ਦੱਸ ਦੇ ਵੀ ਭਾਬੀ ਆਹ ਗੱਲ ਐਂ ਹੋ ਗਈ, ਵੀ ਮੈਂ ਤਾਂ ਤਾਂ ਆਈ ਹਾਂ। ਹੁਣ ਅਗਲਾ ਕੀ ਕਹੂਗਾ? ਹੁਣ ਬਗਾਨਿਆਂ ਦੇ ਕੋਲ ਜਾ ਕੇ ਵੀ ਨਹੀਂ ਕੁਛ ਕਹਿ ਸਕਦੇ, ਅਗਲੇ ਮੂਹਰੋਂ ਕਹਿ ਦੇਣ ਸੋਡੀ ਨੂੰ ਪੁੱਛੋ, ਫਿਰ ਕੀ ਕਹਾਂਗੇ ਹੁਣ?
ਯਾਰ ਪ੍ਰਾਹੁਣੇ ਨੇ ਵੀ ਨਹੀਂ ਫੋਨ ਚੱਕਿਆ, ਨਹੀਂ ਉਹਦਾ ਬੈਂਕ ਤੋਂ ਫੋਨ ਕਰਦਾ ਮੈਨੂੰ ਦੁਬਾਰੇ, ਉਹਨੇ ਮੁੜ ਕੇ ਨਹੀਂ ਮੈਨੂੰ ਲਾਇਆ ਹਨਾ।
ਕੀ ਪਤਾ ਕੀ ਕਹਾਣੀ ਹੈ ਕੀ ਨਾ, ਮੈਨੂੰ ਤਾਂ ਕੁਛ ਨਹੀਂ ਸਮਝ ਆ ਰਹੀ।
ਮੈਂ ਕੱਲ੍ਹ ਨੂੰ ਜਾ ਕੇ ਨਾ ਆਵਾਂ ਉੱਥੇ?
ਉੱਥੇ ਜਾ ਕੇ ਕੀ ਕਰੇਗਾ ਅਗਲਾ? ਕੋਈ ਕੁੜੀ ਤਾਂ ਇਹਨਾਂ ਦੇ ਬੈਠੀ ਆ ਪੇਕੀ, ਇਹ ਇੱਥੇ ਕੀ ਕਰਨ ਆ ਗਏ?
ਊਈਂ ਬਹਾਨਾ ਮਾਰ ਦੂੰਗਾ ਤਾਂ ਇੱਧਰ ਮੈਨੂੰ ਕੰਮ ਤੀ ਮੁੜਦਾ ਹੋਇਆ ਮੁੜ ਜਾਣਾ।
ਪਹਿਲਾਂ ਇਸੇ ਦੇ ਮੂੰਹੋਂ ਬੁਲਾ ਲੈਣ ਦੇ ਇੱਕ ਵਾਰੀ ਮੈਨੂੰ। ਅੱਜ ਮੈਂ ਹੁਣ ਦੇਖਦੀ ਉਹਦੇ ਨਾਲ ਗੱਲ ਕਰਦੀ ਹਾਂ, ਮੈਂ ਪੁੱਛਦੀ ਹਾਂ ਉਹਨੂੰ।
ਤੂੰ ਵੜਿਆ ਇਹਨੂੰ ਚੰਗੀ ਤਰ੍ਹਾਂ ਵੜਿਆ ਕੇ ਨਾ।
ਮੈਂ ਵੜਿਆ ਕੇ ਇਹਨੂੰ ਪੰਪ ਪੁੰਪ ਦੇ ਕੇ ਇਹਨਾਂ ਨੂੰ ਵੜਿਆ ਕੇ ਫਿਰ ਪੁੱਛਦੀ ਹਾਂ ਵੀ ਗੱਲ ਕੀ ਹੈ।
ਹਾਂ ਹੂੰ, ਦੱਸੂਗੀ ਤਾਂ ਇਹ ਹੈਗੀ, ਅੱਜ ਨਹੀਂ ਕੱਲ੍ਹ ਪਰਸੋਂ ਦੱਸਣਾ ਪੈਣਾ।
ਦੱਸੂਗੀ ਨਹੀਂ ਫਿਰ ਫੋਨ ਫਾਨ ਤੇ ਤਾਂ ਮਾੜੀ ਮੋਟੀ ਗੱਲ ਕਦੇ ਪ੍ਰਾਹੁਣੇ ਨਾਲ ਕਰੂਗੀ, ਅੱਜ ਨਹੀਂ ਕਰੂ ਕੱਲ੍ਹ ਨੂੰ ਕਰੂ, ਕੱਲ੍ਹ ਨੂੰ ਨਹੀਂ ਕਰੂ ਪਰਸੋਂ ਨੂੰ ਕਰੂ, ਗੱਲ ਤਾਂ ਕਰੂਗੀ ਕਰੂਗੀ ਫਿਰ ਉਦੋਂ ਸਹੀ।
ਹੂੰ
ਫਿਰ ਇਹਦੇ 'ਚ ਬਿੜਕ ਰੱਖੂ ਹੁਣ ਮੈਂ।
ਐਂ ਤਾਂ ਹੁਣ ਮੈਨੂੰ ਕਹਿ ਕੇ ਹਟੀ ਆ, ਕਹਿੰਦੀ ਮੇਰੀ ਗੱਲ ਹੋਈ ਆ, ਮੈਂ ਕਿਹਾ ਲੈ ਮੇਰੀ ਗੱਲ ਕਰਾ, ਉਹਦੀ ਮੁੱਕਰ ਗਈ, ਕਹਿੰਦੀ ਨਾ।
ਹਾਂ ਨਾ ਮੈਂ ਇਹ 'ਚ ਬਿੜਕ ਰੱਖਦੀ ਹਾਂ, ਮੈਂ ਦੇਖਦੀ ਹਾਂ ਵੀ ਕਿਹਦੇ ਕਿਹਦਾ ਫੋਨ ਇਹਦੇ ਕੋਲੇ ਆਉਂਦਾ, ਕਿਹਦਾ ਜਾਂਦਾ।
ਚੱਲ ਠੀਕ ਆ, ਤੂੰ ਪੁੱਛੀ ਉਹਨੂੰ, ਠੀਕ ਆ।
ਠੀਕ ਆ। ਕੀ ਆ, ਦਿਮਾਗ ਖਾ ਲਿਆ, ਕਾਹਦਾ ਕੁੜਾ ਸੂਹ ਆ ਕੇ ਬਹਿ ਗਿਆ। ਐ ਹੋ ਗਏ ਤੇ ਵੀ ਚੱਲ ਵਿਆਹੀ ਗਈ ਵੀ ਆਇਆ ਕਰੂ ਮਿਲ ਜਿਆ ਕਰੂ, ਹੋਰ ਸਗੋਂ ਦੀ ਪਿਆਰ ਪਾਉਂਦੇ ਸੀ ਉਹ ਚ ਆ। ਹੁਣ ਜਿੱਦੇ ਦੀ ਆਈ ਉਹਦੇ ਤੇ ਦੁਸ਼ਮਣੀ ਵਾਲਾ ਕੰਮ ਹੋਇਆ ਪਿਆ।